ਪ੍ਰਧਾਨ ਮੰਤਰੀ ਕਿਸਾਨ ਸੰਮਾਨ ਨਿਧੀ ਯੋਜਨਾ, ਜਿਹਦੇ ਤਹਿਤ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਂਦੇ ਨੇ, ਛੇ ਹਜ਼ਾਰ ਰੁਪਇਆ ਤਕਰੀਬਨ ਆ ਜਾਂਦਾ ਹੈ ਦੋ ਦੋ ਹਜ਼ਾਰ ਦੀਆਂ ਕਿਸ਼ਤਾਂ ਦੇ ਨਾਲ, ਤੇ ਉਹਨੂੰ ਲੈ ਕੇ ਵੀ ਕਾਫੀ ਜਿਹੜੇ ਨੇ ਉਹ ਕਈ ਤਾਂ ਕਹਿੰਦੇ ਨੇ ਜੀ ਇਹਦੇ 'ਚ ਕੇ ਵਾਈ ਸੀ ਕਰਾਈ ਨਹੀਂ ਜੀ, ਉਹਨਾਂ ਦੇ ਖਾਤਿਆਂ 'ਚ ਨਹੀਂ ਆਉਂਦੀ, ਕਈਆਂ ਨੂੰ ਮਿਲਦੀ ਨਹੀਂ ਹੈ, ਕਈ ਅਪਲਾਈ ਨਹੀਂ ਕਰਦੇ। ਤੇ ਇਹਦੀ ਇੱਕੀਵੀਂ ਜਿਹੜੀ ਕਿਸ਼ਤ ਆ ਉਹ ਨਵੰਬਰ ਦੇ ਪਹਿਲੇ ਹਫਤੇ ਦੇ ਵਿੱਚ ਜਾਰੀ ਕੀਤੀ ਜਾ ਸਕਦੀ ਹੈ। ਤੇ ਇਸ ਤੋਂ ਇਲਾਵਾ ਬਿਹਾਰ ਦੇ ਵਿੱਚ ਜਿਹੜਾ ਇੱਕ ਤਰੀਕੇ ਨਾਲ ਚੋਣ ਜ਼ਾਬਤਾ ਵੀ ਲੱਗਿਆ ਹੋਇਆ ਹੈ, ਉੱਥੇ ਦੋ ਗੇੜ ਦੇ ਵਿੱਚ ਚੋਣਾਂ ਹੋਣੀਆਂ ਨੇ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਮੁੱਦਾ ਥੋੜਾ ਜਿਹਾ ਅਹਿਮ ਹੈ ਜੀ।
ਦੇਖੋ, ਪ੍ਰਧਾਨ ਮੰਤਰੀ ਨੇ ਇੱਕ ਕ੍ਰਾਈਮ ਕੀਤਾ, ਕ੍ਰਾਈਮ ਕੀਤਾ ਮਤਲਬ ਜੇਕਰ ਪਹਿਲਾਂ ਦੇ ਇਲੈਕਸ਼ਨ ਕਮਿਸ਼ਨ ਦੀ ਕਾਰਵਾਈ ਆਪਾਂ ਗੱਲ ਸਾਹਮਣੇ ਲੈ ਕੇ ਆਉਂਦੇ ਹਾਂ, ਮਾਇਆਵਤੀ ਨਾਲ ਜਿਵੇਂ ਕੀਤਾ ਸੀਗਾ, ਇਹ ਕ੍ਰਾਈਮ ਆ।
ਹੂੰ
ਮਾਇਆਵਤੀ ਨੂੰ ਮਾਫ ਉਹਨੂੰ ਵਾਪਸ ਲੈਣਾ ਪਿਆ ਸੀ ਆਪਣਾ ਫੈਸਲਾ। ਇਹ ਕ੍ਰਾਈਮ ਆ ਕਿ ਦਸ ਦਸ ਹਜ਼ਾਰ ਰੁਪਏ ਉਹਨੇ ਇੱਕ ਕਰੋੜ ਦੇ ਕਰੀਬ ਔਰਤਾਂ ਦੇ ਖਾਤੇ 'ਚ ਪਾਇਆ, ਬਿਹਾਰ ਦੀਆਂ ਔਰਤਾਂ ਦੇ। ਚੋਣ ਦੇ ਵਿੱਚ ਇਹ ਵੱਡਾ ਕ੍ਰਾਈਮ ਆ ਮੋਦੀ ਜੀ ਨੇ ਕੀਤਾ। ਉਹ ਇੱਕ ਕ੍ਰਾਈਮ ਹੁਣ ਹੋਰ ਕਰਨ ਜਾ ਰਹੇ ਨੇ ਉਹ ਕਿ ਦੇਖੋ, ਬਿਹਾਰ ਦੀਆਂ ਚੋਣਾਂ ਨੇ ਛੇ ਨਵੰਬਰ ਤੇ ਗਿਆਰਾਂ ਨਵੰਬਰ। ਉਸ ਤੋਂ ਪਹਿਲਾਂ ਪਹਿਲੇ ਹਫ਼ਤੇ ਮੋਦੀ ਜੀ ਚਾਹੁੰਦੇ ਆ, ਜਿਵੇਂ ਕਿ ਖੇਤੀਬਾੜੀ ਮੰਤਰੀ ਸਾਡੇ ਕਹਿੰਦੇ ਆ ਵੀ ਅਸੀਂ ਵੀ ਸਾਰੇ ਪਾਸੇ ਅਸੀਂ ਕਹਿੰਦੇ ਵੀ ਕਿਸਾਨ ਕੇ ਵਾਈ ਸੀ ਕਰਾ ਲੈਣ ਫਟਾਫਟ।
ਹੂੰ
ਹੁਣ ਜੇਕਰ ਦੇ ਕਮਾਲ ਦੀ ਗੱਲ ਆ, ਮੋਦੀ ਦੀ Politics ਸਮਝੋ ਤੁਸੀਂ, ਕਮਾਲ ਦੀ Politics ਆ। ਹੁਣ ਜੇ ਕਾਂਗਰਸ ਵਾਲੇ ਕਹਿੰਦੇ ਨੇ ਜਾਂ ਤੇਜਸਵੀ ਕਹਿੰਦਾ ਹੈ ਕਿ ਜੀ ਇਹਦਾ ਚੋਣ ਜਾਬਤਾ ਲੱਗਿਆ, ਚੋਣ ਕਮਿਸ਼ਨ ਕਿਉਂ ਨਹੀਂ ਕਰਦਾ, ਕਿਸਾਨਾਂ ਦੇ ਤੁਸੀਂ ਖਾਤੇ ਵਿੱਚ ਕਿਉਂ ਪੈਸੇ ਪਾ ਰਹੇ ਹੋ, ਉਹ ਫਸਣਗੇ, ਕਿਸਾਨ ਗੁੱਸੇ ਹੋਣਗੇ।
ਹੂੰ ਹੂੰ
ਕਿਸਾਨ ਕਹਿਣਗੇ ਯਾਰ ਕਾਂਗਰਸ ਸਾਡੇ ਵਿਰੋਧੀ ਆ, ਸਾਡੇ ਕੋਲ ਚਾਰ ਪੈਸੇ ਆਉਂਦੇ ਆ, ਕਾਂਗਰਸ ਕਿਉਂ ਰੋਕ ਰਹੀ ਆ, ਤਾਂ ਵੋਟਾਂ ਕਿੰਨੀਆਂ ਆਉਂਦੀਆਂ।
ਹੂੰ
ਮਤਲਬ ਕਿ ਮੂੰਹ ਤੇ ਕੇਅਰ ਕਰ ਲਿਆ, ਸੱਪ ਦੇ ਮੂੰਹ ਚ ਕੋੜ ਕਰ ਲਿਆ ਕਿ ਫਸ ਗਏ ਉੱਥੇ। ਤਾਂ ਪਰ ਮੋਦੀ ਜੀ ਇਸ ਗੱਲ ਨੂੰ ਗੇਮ ਖੇਡ ਰਹੇ ਨੇ।
ਹੂੰ।